ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ, ਗੱਲ ਜਿਹਦੇ ਬਾਰੇ ਕਰਨੀ ਹੈ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ, ਬੁੱਝਦੇ ਵੀ ਹੋ ਵੀ ਕੌਣ ਹੈ। ਔਰ ਬੜੀ ਸਮਾਰਟ ਔਰ ਬੜੀ ਖੂਬਸੂਰਤ ਲੇਡੀ, ਕੈਨੇਡਾ ਵਿੱਚ ਰਹਿਣ ਵਾਲੀ, ਜਿਹੜੀ ਰੋਜ਼ ਇੱਕ ਦੋ ਤਿੰਨ, ਕਮ ਸੇ ਕਮ ਤਿੰਨ ਵੀਡੀਓਜ਼ ਪਾਉਂਦੀ ਹੈ। ਇਹ ਤਾਂ ਉਹਨੇ ਪਾਣੀਆਂ ਪਾਣੀਆਂ ਨੇ, ਨਹੀਂ ਤਾਂ ਉਹਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਔਰ ਵੀਡੀਓਜ਼ ਦੇ ਸਿਰ 'ਤੇ ਉਹਦੀ ਰੋਟੀ ਚੱਲਦੀ ਹੈ, ਕਿਉਂਕਿ ਕੈਨੇਡਾ ਵਿੱਚ ਬੈਠੇ ਜਿੰਨੇ ਵੀ ਆਪਣੇ ਵੀਰ ਭੈਣ ਨੇ, ਪੰਜਾਬੀ ਭਰਾ ਨੇ, ਸਾਰੇ ਇੰਡੀਅਨਸ ਜਿੰਨੇ ਵੀ ਨੇ, ਸਾਰੇ ਕੰਮ ਕਰਦੇ ਨੇ, ਕੋਈ ਹੱਕ ਦੀ, ਕੋਈ ਹਲਾਲ ਦੀ, ਕੋਈ ਹਰਾਮ ਦੀ ਕਰਕੇ ਖਾਈ ਜਾਂਦੇ ਨੇ। ਸੋ ਉਹਦਾ ਧਿਆਨ ਰਹਿੰਦਾ, ਬੈਠੀ ਕੈਨੇਡਾ ਵਿੱਚ ਔਰ ਧਿਆਨ ਰਹਿੰਦਾ ਇੰਡੀਆ ਵਿੱਚ। ਕੋਈ ਨਾ ਕੋਈ ਉਹਨੇ ਘਤੁੱਤ ਛੇੜਨੀ ਹੁੰਦੀ ਹੈ, ਤਾਂ ਤੁਸੀਂ ਚੰਗੀ ਤਰ੍ਹਾਂ ਸਮਝ ਗਏ ਹੋਗੇ ਉਹ ਕੌਣ ਹੈ। ਪਿਕ ਵੀ ਮੈਂ ਲਾ ਦਿੰਦਾ, ਬਹੁਤ ਵਧੀਆ। ਦੇਖੋ ਆਪਣਾ ਬਵੰਜਾ ਸਾਲ ਦੀ nancy grewal, nancy grewal ਬਣ ਗਈ। ਉਹ ਗਰੇਵਾਲ ਉਹਨੂੰ ਬਹੁਤ ਚੰਗੇ ਲੱਗਦੇ ਸੀਗੇ ਅਤੇ ਗਰੇਵਾਲਾਂ ਦੀ ਭਾਬੀ ਉਹ ਧੱਕੇ ਨਾਲ ਬਣ ਗਈ ਅਤੇ ਗਰੇਵਾਲਾਂ ਦੀ ਜਿਹੜੇ ਛੋਟੇ ਗਰੇਵਾਲ ਹੁੰਦੇ ਆ ਉਹਨਾਂ ਦੀ ਮਾਸੀ ਬਣ ਗਈ, ਜਿਹੜੇ ਵੱਡੇ ਆ ਉਹਨਾਂ ਦੀ ਬਣ ਗਈ ਭਾਬੀ ਅਤੇ ਜਿਹੜੇ ਉਦੋਂ ਵੱਡੇ ਆ ਪੰਤਾਲੀ ਪੰਜਾਹ ਸਾਲਾਂ ਵਾਲੇ ਉਹਨਾਂ ਦੀ ਬਣ ਗਈ ਚਾਬੀ। ਸੋ ਚਲੋ ਵਧੀਆ, ਚੰਗੀ ਗੱਲ ਹੈ, ਗਰੇਵਾਲ ਭਰਾ ਵਧੀਆ ਲੱਗੇ ਹੁੰਦੇ, ਵਧੀਆ ਨੇ ਬੰਦੇ। ਸੋ ਇਹ ਹਮੇਸ਼ਾ ਇਹ ਜਨਾਨੀ ਕੁਛ ਨਾ ਕੁਛ ਗੰਦ ਬਕਦੀ ਹੈ, ਭੈੜੀ ਜਿਹੀ ਬੋਲੀ ਬੋਲੇਗੀ ਔਰ ਬੜੀ ਐਕਟਿੰਗ ਕਰੇਗੀ ਆਪਣੇ ਆਪ ਨੂੰ। ਆਹ ਇੱਕ ਚੌਰਾ ਆਉਂਦਾ ਹੁੰਦਾ ਬੂਟਾ ਅੰਕਲ ਜਿਹਨੂੰ ਕਹਿਣ ਡਈ ਹੈ, ਬੂਟਾ ਅੰਕਲ ਦੇਖੋ, ਬੂਟਾ ਅੰਕਲ ਵੀ ਖਾਚੀ ਹੈ ਸਿਰੇ ਦਾ, ਚੱਜ ਦੀ ਗੱਲ ਉਹਨੇ ਵੀ ਕਦੀ ਨਹੀਂ ਕੀਤੀ।
ਸੋ ਬੂਟਾ ਅੰਕਲ ਕੀ ਕਰ ਰਿਹਾ ਹੈ, ਉਹਨੂੰ ਸਮਝਾਉਂਦੇ ਆ।
ਸੋ ਉਹਨੇ ਵੀ ਹਮੇਸ਼ਾ ਪਵਾੜੇ ਪਾਉਣ ਵਾਲੀਆਂ ਔਰ ਇੱਕ ਦੂਜੇ ਦੀਆਂ ਲੱਤਾਂ ਬਾਹਾਂ ਖਿੱਚਣ ਵਾਲੀਆਂ ਗੱਲਾਂ ਕਰਦਾ।
Giani Boota uncle the business.
ਅਤੇ ਇਹ ਦੇਖਣ ਨੂੰ ਤਾਂ ਭੈਣ ਭਰਾ ਹੋਣੇ ਚਾਹੀਦੇ ਆ, ਕਿਉਂਕਿ ਉਹ ਬੂਟਾ ਅੰਕਲ ਜਿਹੜਾ ਵਿਚਾਰਾ ਉਹ ਵੀ ਪਚਵੰਜਾ ਸੱਠ ਸਾਲ ਦਾ, ਕੋਈ ਇਹ ਤੋਂ ਜ਼ਿਆਦਾ ਨਹੀਂ ਹੈਗਾ, ਦਾੜ੍ਹੀ ਉਹਦੀ ਚਿੱਟੀ ਹੈ। ਅਤੇ ਆਹ ਜਿਹੜੀ nancy grewal ਹੈ, ਇਹ ਭੇਡ ਵੀ ਬਵੰਜਾ ਸਾਲ ਦੀ ਹੈ, ਉਹਨੂੰ ਕਹਿੰਦੀ ਹੈ ਹੈਲੋ ਬੂਟਾ ਅੰਕਲ, ਯਾਨੀ ਸ਼ਰਮ ਨਹੀਂ ਆਉਂਦੀ। ਉਹ ਭੇਡੋ, ਤੁਸੀਂ ਦਸ ਰੁਪਈਆਂ ਦੀ ਲੈ ਕੇ ਪਾਊਚ ਜਾਂ ਡਾਈ ਮਾਰ ਕੇ ਯੰਗ ਲੱਗ ਸਮਝਦੀ ਹੋ ਆਪਣੇ ਆਪ ਨੂੰ, ਲਿਪਸਟਿਕਾਂ ਲਾਈਆਂ ਇੱਧਰ ਉੱਧਰੋਂ ਅਤੇ ਕਰੀਮ ਕਰੀਮਾਂ ਪਾਊਡਰ ਲਾ ਕੇ, ਚੰਗੇ ਬੋਡੀ ਲੋਸ਼ਨ, ਕੱਪੜੇ ਵਧੀਆ ਟੈਟ ਟੂਟ ਜਿਹੇ ਪਾ ਕੇ, ਹੈ ਨਾ, ਅਤੇ ਤੁਸੀਂ ਆਪਣੇ ਆਪ ਨੂੰ ਕੁੜੀਆਂ ਚਿੜੀਆਂ ਸਮਝਣ ਲੱਗ ਜਾਂਦੀਆਂ ਹੋ। ਤੁਹਾਨੂੰ ਕੋਈ ਸ਼ਰਮ ਚਾਹੀਦੀ ਹੈ। ਤੇਰੀ ਬਵੰਜਾ ਸਾਲ ਉਮਰ ਹੈ, ਜੇ ਤੂੰ ਭੁੱਲਦੀ ਹੋਵੇਂ ਤਾਂ ਜਾ ਕੇ ਦੇਖ ਲੈ ਆਪਣਾ, ਆਪਣੀ ਬਾਇਓਗ੍ਰਾਫੀ ਦੇਖ ਲੈ ਆਪਣੇ ਗੂਗਲ 'ਤੇ ਜਾ ਕੇ, ਅਸੀਂ ਸਭ ਦੇਖੀ ਹੋਈ ਹੈ। ਸੋ ਬਵੰਜਾ ਸਾਲ ਦੀ ਜਨਾਨੀ ਕਿਸੇ ਪਚਵੰਜਾ ਸੱਠ ਸਾਲ ਦੇ ਬੰਦੇ ਨੂੰ ਬ ਅੰਕਲ ਤਾਂ ਨਹੀਂ ਕਹਿ ਸਕਦੀ, ਉਹਨੂੰ ਭਾਜੀ ਕਹਿ ਦੇ ਜਾਂ ਹੋਰ ਕੁਛ ਕਹਿ ਦੇ, ਹੈ ਨਾ। ਅਤੇ ਉਮਰ ਛਪਾਉਣਾ ਜਾਂ ਉਮਰ ਘਟਾਉਣਾ, ਅਜੇ ਵੀ ਤੂੰ ਆਪਣੇ ਆਪ ਨੂੰ ਭਾਬੀ ਬਣ ਬਣ ਬਹਿੰਦੀ ਆ ਸਾਡੀ, ਅਤੇ ਜਾਂ ਚਾਬੀ ਬਣ ਬਣ ਬਹਿੰਦੀ ਆ ਕਈਆਂ ਖਸਮਾਂ ਦੀ ਆਪਣਿਆਂ ਦੀ। ਅਤੇ ਤੂੰ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ, ਮਿਹਨਤ ਕਰ। ਉੱਥੇ ਹੋਰ ਵੀ ਬੜੀਆਂ ਧੀਆਂ ਭੈਣਾਂ ਬੀਬੀਆਂ ਹੈਗੀਆਂ, ਕੋਈ ਬੇਰ ਤੋੜਦੀ ਹੈ, ਕੋਈ ਮੋਲ 'ਚ ਲੱਗੀ ਹੈ, ਕੋਈ ਰੈਸਟੋਰੈਂਟ 'ਚ ਲੱਗੀ ਹੈ, ਕੋਈ ਸਟੂਡੈਂਟ ਨੇ, ਉਹ ਪੜ੍ਹਦੇ ਨੇ, ਸਾਰੇ ਆਪੋ ਆਪਣਾ ਰੁਜ਼ਗਾਰ ਚਲਾਏ ਹੋਏ ਨੇ। ਤੂੰ ਚੰਗਾ ਫੇਸਬੁੱਕ 'ਤੇ ਆਹ ਸੋਰੀ ਆਪਣਾ ਯੂਟਿਊਬ ਦਾ ਹੀ ਰੁਜ਼ਗਾਰ ਚਲਾਇਆ ਤੂੰ, ਭਾਰਤ ਵਿੱਚ ਰਹਿ ਕੇ, ਭਾਰਤ ਦੀ ਖਾ ਕੇ, ਇੰਡੀਆ ਵਿੱਚ ਪੰਜਾਬ ਦਾ ਦੇ ਸਿਰ 'ਤੇ ਤੂੰ ਜੰਮ ਪਲ ਕੇ ਐਡੀ ਅੱਜ ਪੈਸੇ ਵਾਲੀ ਹੋ ਗਈ ਤਾਂ ਖੱਚੇ ਤੂੰ ਪੰਜਾਬ ਦੀਆਂ ਬਾਰੇ ਔਰ ਪੰਜਾਬ ਦਿਆਂ ਲੋਕਾਂ ਬਾਰੇ ਔਰ ਸਰਦਾਰਾਂ ਬਾਰੇ ਤੂੰ ਇੰਨਾ ਗੰਦ ਬਕਦੀ ਰਹਿੰਦੀ ਹੈ। ਯਾਨੀ ਤੇਰੀ ਤੂੰ ਥੱਲੇ ਵੀ ਇਹਨਾਂ ਦੇ ਪੈਣਾ ਔਰ ਗੰਦ ਵੀ ਇਹਨਾਂ ਬਾਰੇ ਬਕੇਂਗੀ। ਇਹ ਗੱਲ ਤਾਂ ਨਹੀਂ ਨਾ ਚੰਗੀ ਹੈਗੀ ਤੇਰੇ ਵਾਸਤੇ। ਕੰਮ ਇੱਕ ਕਰ। ਸੋ ਭਰਾਵੋ, ਇਹਦੇ ਆ ਬੜੇ ਗੌਰ ਨਾਲ ਮਾੜੇ ਜਿਹੇ ਲਿਪਸ ਦੇਖਿਓ, ਜਿਨ੍ਹਾਂ ਨੂੰ ਆਪਾਂ ਪੰਜਾਬੀ 'ਚ ਬੁੱਲ੍ਹ ਕਹਿ ਦਿੰਦੇ ਹਾਂ। ਇਹਨਾਂ ਦੀ ਚਾਲ ਅਤੇ ਢਾਲ ਦੇਖੋ ਕਿਵੇਂ ਬਣੀ ਹੋਈ ਹੈ, ਹੈ ਨਾ। ਆਹਾ ਹਾ ਹਾ, ਕਮਾਲ ਹੈ ਬਈ। ਅੰਬ ਜ਼ਿਆਦਾ ਹੀ ਚੂਪਦੀ ਰਹੀ ਹੈ। ਸੋ ਅੰਬ ਅੰਬ ਚੂਪ ਚੂਪ ਕੇ ਇਹਦੇ ਬੁੱਲ੍ਹ ਕਿੱਡੇ ਵਧੀਆ ਹੋ ਗਏ, ਹੈ ਨਾ। ਆਪਣੀਆਂ ਕਰਤੂਤਾਂ ਨਹੀਂ ਦੱਸਦੀ ਇਹ ਭੇਡ। ਅਤੇ ਅੱਜ ਵੀ ਆਪਣੇ ਆਪ ਨੂੰ ਪਾਕ ਸਾਫ, ਸੌ ਚੂਹੇ ਖਾ ਕੇ ਬਿੱਲੀ ਹੱਜ ਕੋ ਚੱਲੀ। ਇਹ ਬਿੱਲੀ ਜਿੱਥੇ ਮਰਜ਼ੀ ਚਲੀ ਜਾਏ, ਹੱਜ ਤੋਂ ਵੀ ਟੱਪ ਜੇ ਭਾਵੇਂ, ਇਹ ਪਾਕ ਸਾਫ ਨਹੀਂ ਹੋਣ ਲੱਗੀ। ਆ ਗੰਦ ਇੱਥੋਂ ਸਗੋਂ ਨਿਕਲਿਆ ਸੀ, ਸਾਲਾ ਕੈਨੇਡਾ 'ਚ ਜਾ ਕੇ ਵੜ ਗਿਆ। ਇਹ ਜਿੰਨੇ ਦੁੱਧ ਦੀਆਂ ਧੁੱਪੀਆਂ ਇਹ ਬਣਦੀਆਂ ਨੇ ਔਰ YouTube 'ਤੇ ਆਪਣਾ ਪੇਸ਼ੇ ਚਲਾਏ ਨੇ, ਕਦੀ ਕਿਸੇ ਨੂੰ ਮਾੜਾ ਕਹਿ, ਕਦੀ ਕਿਸੇ ਨੂੰ ਮਾੜਾ ਕਹਿ, ਇਹਨਾਂ ਖੱਚਾਂ ਨੂੰ ਕਦੀ ਸਲਿਓ ਜਦੋਂ ਤੁਸੀਂ ਮੁੜੋਗੇ ਕਿਤੇ ਪੰਜਾਬ ਤੇ ਮਾੜਾ ਹਾਲ ਕਰਨਾ ਤੁਹਾਡਾ ਇਹਨਾਂ ਨੇ ਪੰਜਾਬੀਆਂ ਨੇ। ਅਤੇ ਇਹੋ ਜਿਹੇ ਕੰਮ ਕਰਿਆ ਕਰੋ, ਏਅਰਪੋਰਟ ਤੋਂ ਉਤਰਦੇ ਹੀ ਅਗਲਾ ਸਵਾਗਤ ਫੁੱਲਾਂ ਦੇ ਹਾਰ ਲੈ ਕੇ ਜਾਣ, ਇਹ ਨਾ ਇੰਤਜ਼ਾਰ ਕਰਨ ਵੀ ਕਦੋਂ ਉਤਰੇ ਅਤੇ ਕਦੋਂ ਇਹਦੇ ਛਿਤਰੌਟ ਕਰੀਏ। ਸੋ ਅਕਲ ਆਪਣੀ ਸ਼ਕਲ ਦੇ ਹਿਸਾਬ ਨਾਲ, ਅਕਲ ਸ਼ਕਲ ਦੋਨੇ ਸਹੀ ਰੱਖਿਆ ਕਰੋ, ਆਪਣੇ ਅੰਡਰ 'ਚ ਰੱਖਿਆ ਕਰੋ, ਮਾਇਨੇ 'ਚ ਰੱਖਿਆ ਕਰੋ, ਦਾਇਰੇ 'ਚ ਰਿਹਾ ਕਰੋ। ਆਪਣਾ ਆਹ ਜਿਹੜੇ ਅੱਜ ਕੱਲ੍ਹ ਦੇ ਦੂਜੇ ਛਲਾਰੂ ਨੇ ਵਿਚਾਰੇ ਨਹੀਂ ਗੱਲਾਂ ਨੂੰ ਸਮਝਦੇ, ਉਹਨਾਂ ਨੂੰ ਮਜ਼ਾ ਆਉਂਦਾ ਤੁਹਾਡੀਆਂ ਗੱਲਾਂ ਸੁਣਨ 'ਤੇ ਔਰ ਤੁਹਾਡਾ ਕੰਮ ਬਣਦਾ। ਅਸੀਂ ਤਾਂ ਭੈਣ ਚੋ ਜੂਤ ਨਹੀਂ ਮਾਰਦੇ ਇਹੋ ਜਿਹੀ ਚਵਲ ਨੂੰ। ਸੋ ਆਹ ਇੱਕ ਦਿਨ ਪਿੱਛੇ ਜੇ ਬੂਟ ਵੀਡੀਓ ਆਈ ਬੂਟਾ ਅੰਕਲ ਬਾਰੇ। ਬੂਟਾ ਅੰਕਲ ਦੀ ਤਾਂ ਕਲਾਸ ਤੂੰ ਲਾਈ, ਵੈਸੇ ਸਹੀ ਕੀਤਾ, ਉਹ ਵੀ ਤੇਰੇ ਵਾਂਗੂ ਚੌਰਾ ਪੂਰਾ, ਤੂੰ ਵੀ ਚੌਰੀ ਹੈ। ਅਤੇ ਬਾਕੀ ਜਿਹੜਾ ਗੰਦ ਨਾ ਬਕਿਆ ਕਰੋ। ਜੇ ਤੁਸੀਂ ਚਾਹੋ ਤਾਂ ਆਪਣੇ ਆਪ ਨੂੰ ਸੁਧਾਰ ਸਕਦੇ ਹੋ ਔਰ ਵਧੀਆ ਵਧੀਆ ਵੀਡੀਓਜ਼ ਪਾਓ ਕੈਨੇਡਾ ਦੀਆਂ ਵੀ ਕਿੰਨਾ ਵਧੀਆ ਕੰਟਰੀ ਹੈ, ਕਿੰਨਾ ਵਧੀਆ ਦੇਸ਼ ਹੈ, ਭਾਰਤ ਦੇ ਲੋਕਾਂ ਨੂੰ ਇੱਥੇ ਆ ਕੇ ਕੀ ਕੀ ਕੰਮ ਕਰਨੇ ਚਾਹੀਦੇ ਨੇ, ਕੀ ਸਟੱਡੀ ਕਰਕੇ ਆਉਣੀ ਚਾਹੀਦੀ ਹੈ, ਧੀਆਂ ਭੈਣਾਂ ਨੂੰ ਕਿਸ ਹਿਸਾਬ ਨਾਲ ਰਹਿਣਾ ਚਾਹੀਦਾ। ਪਰ ਤੁਸੀਂ ਜੰਮਣ ਤੋਂ ਬਾਅਦ ਹੀ ਜਦੋਂ ਜਵਾਨੀ ਫੜੀ ਆ, ਉਦੋਂ ਬਾਅਦ ਤੁਸੀਂ ਰੇਸਾਂ ਹੀ ਫੜ ਲਈਆਂ, ਹੈ ਨਾ। ਜਵਾਨੀ ਦੀਆਂ ਵੀ ਖੁਆਰੀਆਂ ਕਰੀਆਂ, ਆਪਣੀਆਂ ਘਰਦਿਆਂ ਦੀਆਂ ਵੀ ਇੱਜ਼ਤਾਂ ਲੁਟਵਾਈਆਂ ਅਤੇ ਹੋਟਲਾਂ 'ਚ ਰਹਿਣਾ ਅਤੇ ਬਹਿਣਾ, ਸਾਰੀ ਉਮਰ ਤੁਹਾਡੀ ਗੰਦ 'ਚ ਹੀ ਲੰਘ ਗਈ ਅਤੇ ਹੁਣ ਚੱਜ ਦੀ ਗੱਲ ਤੁਹਾਨੂੰ ਆਉਣੀ ਹੈ ਨਹੀਂ। ਸੋ YouTube ਬਹੁਤ ਵਧੀਆ ਚੀਜ਼ ਹੈ, ਇੱਥੇ ਗੰਦ ਬਕਿਆ ਕਰੋ। ਔਰ ਆਹ ਮੁੰਡੇ ਖੁੰਡੇ ਨੇ ਜਿੰਨੇ ਵਿਚਾਰੇ ਤੁਹਾਨੂੰ ਲਾਈਕ ਸ਼ੇਅਰ ਕਮੈਂਟ ਵੀ ਕਰੀ ਜਾਂਦੇ ਔਰ ਤੁਹਾਡੀ ਰੋਜੀ ਚੱਲੀ ਜਾਂਦੀ ਹੈ, ਵਿਊ ਆਈ ਜਾਂਦੇ ਆ, ਪਰ ਕੰਮ ਉਹ ਕਰਿਆ ਕਰੋ ਵੀ ਜਿਹੜਾ ਕਿਤੇ ਕੱਲ੍ਹ ਨੂੰ ਬੰਦੇ ਨੂੰ ਸ਼ਰਮਿੰਦਗੀ ਨਾ ਉਠਾਉਣੀ ਪਏ। ਸਾਰਾ ਦਿਨ ਹੀ ਛਿੱਤਰਾਂ ਵਾਲੇ ਕੰਮ ਨਾ ਕਰਿਆ ਕਰੋ। ਅਤੇ ਬੂਟੇ ਅੰਕਲ ਨੂੰ ਸਮਝਾ ਥੋੜ੍ਹਾ ਜਿਹਾ ਹੋਰ, ਉਹਨੂੰ ਵੀ ਅਕਲ ਆਵੇ, ਤੈਨੂੰ ਵੀ ਆਵੇ। ਅਤੇ ਦੋਸਤੋ, ਇਹ ਵੀਡੀਓ ਮੈਂ ਜਿਹੜੀ ਤੁਹਾਨੂੰ ਪਾਈ ਹੈ, ਇਹ ਨੈਂਸੀ ਭੇਡ ਬਾਰੇ ਜੇ ਵਧੀਆ ਲੱਗੇ ਤੈਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਔਰ ਜਿਹੜੇ ਭਰਾ ਰਹਿ ਗਏ ਨੇ, ਕਈ ਕਈਆਂ ਨੇ ਚੈਨਲ ਮੇਰਾ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਓ ਯਾਰ। ਆਪਾਂ ਵੀ ਵਧੀਆ ਤੁਹਾਡਾ ਦਿਲ ਪਰਚਾਵਾ ਕਰਦੇ ਹਾਂ, ਰੋਜ਼ ਇੱਕ ਦੋ ਵੀਡੀਓ ਪਾ ਦਈਦੀ ਆ। ਸੋ ਥੱਲੇ ਕਮੈਂਟ ਕਰਕੇ ਵੀ ਦੱਸ ਦਿਆ ਕਰੋ ਵੀ ਕਿੱਦਾਂ ਦੀਆਂ ਵੀਡੀਓ ਪਾਈਏ, ਜੇ ਕਿੱਦਾਂ ਜਿੱਦਾਂ ਦੀ ਵੀਡੀਓ ਪਾਉਣੀ ਹੁੰਦੀ ਹੈ ਜਿਹਦੇ ਵੀ ਉਸੇ ਹਿਸਾਬ ਦੀ ਦੱਸ ਦਿਆ ਕਰੋ, ਆਪਾਂ ਪਾ ਦਿਆ ਕਰਾਂਗੇ ਯਾਰ। ਤੁਹਾਡੇ ਨਾਲ ਹੀ ਅਸੀਂ ਹਾਂ, ਜੀਅ ਲੱਗਿਆ ਰਹਿੰਦਾ। ਚੰਗਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।